ਕੋਈ ਬਾਰਿਸ਼ ਹੁੰਦੀ ਹੋਵੇ?
ਬਾਰਿਸ਼ ਬੜੀਆਂ ਆਏ। ਦੇਖੋ, ਸਾਡਾ ਮਕਾਨ ਸੀ ਪਹਿਲਾਂ, ਇੱਥੇ ਟੀਨਾਂ ਪਾਈਆਂ ਹੋਈਆਂ ਸੀ। ਮੇਰਾ ਭਤੀਜਾ ਛੋਟਾ ਜਿਹਾ ਸੀ, ਮੇਰੀ ਜਠਾਣੀ ਦਾ ਮੁੰਡਾ।
ਅੱਛਾ ਜੀ।
ਇੱਥੇ ਇੰਨਾ ਜ਼ੋਰ ਜ਼ਬਰਦਸਤ ਤੂਫਾਨ ਆਇਆ ਨਾ ਜਦੋਂ, ਉਹ ਮੁੰਡਾ ਮਰਨੇ ਤੋਂ ਬਚਿਆ।
ਹਾਂ ਹਾਂ।
ਸਾਰੀਆਂ ਸਾਡੀਆਂ ਟੀਨਾਂ ਉੜ ਗਈਆਂ, ਕਮਰੇ ਉੜ ਗਏ। ਉਹਨਾਂ ਨੇ ਫਿਰ ਵਿਚਾਰੇ ਨੂੰ ਉੱਪਰ ਮਕਾਨ ਪਾਏ ਹੁਣ ਜਾ ਕੇ।
ਅੱਛਾ ਜੀ। ਇਹ ਰਸੋਈ?
ਅਸੀਂ ਸਕੂਲ ਦੇ ਸਕੂਲ ਹੀ ਰਹਿ ਜੀਦਾ 2-2, 3-3 ਘੰਟੇ ਵਾਸਤੇ।
ਅੱਛਾ ਜੀ।
ਇੰਨੀ ਖੱਡ ਆਂਦੀ ਹੈ ਕਿ ਸਾਨੂੰ ਉਹ ਸਾਹਮਣੇ ਘਰ ਤੱਕ ਨਹੀਂ ਜਾ ਹੁੰਦਾ ਸਾਡੇ ਕੋਲ।
ਮਤਲਬ ਭਾਜੀ, ਆ ਸਾਹਮਣੇ ਘਰ ਆ, ਇੰਨਾ ਪਾਣੀ ਆ ਜਾਂਦਾ ਕਿ 2-2 ਘੰਟੇ ਮਤਲਬ ਤੁਹਾਨੂੰ ਇੱਥੇ ਰੁਕ ਕੇ ਜਾਣਾ ਪੈਂਦਾ।
ਰੁਕ ਕੇ ਜਾਣਾ ਪੈਂਦਾ, ਹਾਂਜੀ।
ਤੇ ਜਦੋਂ ਭਾਜੀ ਇੱਥੇ ਦੇਖ ਲਓ ਪਾਣੀ ਦਾ ਵਹਾਅ ਕਿੰਨਾ ਤੇਜ਼ ਆ, ਤੇ ਉਹ ਪਿੱਛੇ ਜਦੋਂ ਅਸੀਂ ਆਏ ਸੀ ਤਾਂ ਬਿਲਕੁਲ ਸੁੱਕਾ ਆ। ਲੋਕ ਇੱਥੇ ਪਹਾੜਾਂ ਦੇ ਵਿੱਚ ਆਹ ਜਗ੍ਹਾ ਦੇ ਉੱਤੇ ਗੱਡੀਆਂ ਚਲਾਉਂਦੇ ਆ, ਆ ਕੇ ਆਪਣੀਆਂ ਇੰਜੋਇਮੈਂਟ ਕਰਦੇ ਆ।
ਦੇਖੀ ਕਿਤੇ ਪਾਣੀ ਸੁੱਕਾ।
ਸੁੱਕਾ ਆ ਕਿਤੇ।
ਆਹ ਦੇਖੋ ਕਿੱਦਾਂ ਵਗਦਾ ਬਿਲਕੁਲ।
ਹਾਂ। ਵੀਡੀਓ ਦੇਖ ਰਹੇ ਸਾਰੇ ਹੀ ਮਿੱਤਰ ਪਿਆਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ ਪ੍ਰਵਿੰਦਰ ਸਿੰਘ ਰਾਜਾ ਟਾਂਡਾ ਉੜਮੜ ਹੁਸ਼ਿਆਰਪੁਰ ਤੋਂ। ਅੱਜ ਅਸੀਂ ਪਹੁੰਚੇ ਹਾਂ ਜੀ ਪਿੰਡ ਦੇਹਰੀਆਂ। ਦੇਹਰੀਆਂ ਪਿੰਡ ਜਿਹੜਾ ਥਾਣਾ ਡੈਮ ਤੁਸੀਂ ਸਾਰਿਆਂ ਨੇ ਸੁਣਿਆ ਹੀ ਆ, ਢੋਲਵਾਹਾ ਦੇ ਕੋਲ ਪੈਂਦਾ ਆ। ਉੱਥੋਂ ਇਹ ਪਿੰਡ ਜਿਹੜਾ ਤਕਰੀਬਨ 5-7 ਕਿਲੋਮੀਟਰ ਦੀ ਵਿੱਥ ਦੇ ਉੱਤੇ ਇਹ ਵਸਿਆ ਹੋਇਆ ਆ। ਤੇ ਇਹ ਜਿਹੜੀ ਤੁਸੀਂ ਦੇਖ ਰਹੇ ਹੋ ਮੇਨ ਰੋਡ ਆ, ਜਾਂ ਕਹਿ ਲਓ ਮੇਨ ਸੜਕ ਹੈ ਇਸ ਪਿੰਡ ਨੂੰ, ਤੇ ਇਸ ਦੇ ਦੁਆਰਾ ਅਸੀਂ ਉਸ ਪਿੰਡ ਤੱਕ ਪਹੁੰਚਾਂਗੇ। ਖੱਡੋ ਖੱਡ ਕਹਿ ਲਓ ਕਿ ਦੋਨਾਂ ਪਾਸੇ ਪਹਾੜ, ਜੰਗਲ, ਤਕਰੀਬਨ ਇਹ ਜੰਗਲੀ ਰਸਤਾ ਹੀ ਕਹਿ ਲਓ। ਇੱਥੇ ਖਤਰਨਾਕ ਜਾਨਵਰਾਂ ਦਾ ਡਰ, ਪਰ ਫਿਰ ਵੀ ਕੋਈ ਘਬਰਾਉਣ ਵਾਲੀ ਗੱਲ ਨਹੀਂ, ਕਿਉਂਕਿ ਪਿੰਡ ਵਾਲੇ ਲੋਕ ਇੱਥੋਂ ਅਕਸਰ ਹੀ ਲੰਘਦੇ ਆ। ਉਹ ਮੇਨ ਰੂਟ ਹੈ ਇਸ ਇਲਾਕੇ ਦਾ। ਤਾਂ ਅਸੀਂ ਇਸ ਪਿੰਡ ਵਿੱਚ ਜਾਵਾਂਗੇ, ਇਸ ਪਿੰਡ ਦੇ ਵਿੱਚ ਜਾ ਕੇ ਇਸ ਪਿੰਡ ਦੇ ਵਾਸੀਆਂ ਨਾਲ ਕਰਾਂਗੇ ਗੱਲਬਾਤ, ਉੱਥੇ ਦੀਆਂ ਮੁਸ਼ਕਲਾਂ ਕੀ ਨੇ ਉਹ ਦੇਖਾਂਗੇ, ਤੇ ਉਸ ਤੋਂ ਬਾਅਦ ਉੱਥੇ ਜਿਹੜੇ ਕੁਦਰਤੀ ਨਜ਼ਾਰੇ ਆ ਉਹ ਜ਼ਰੂਰ ਅਸੀਂ ਮਾਣਾਂਗੇ। ਸੋ ਬਣੇ ਰਹਿਣਾ ਵੀਡੀਓ ਦੇ ਨਾਲ, ਦੱਸਿਓ ਜ਼ਰੂਰ ਕਮੈਂਟ ਬਾਕਸ ਵਿੱਚ ਤੁਸੀਂ ਕਿੱਥੋਂ ਗੱਲ ਕਰਦੇ ਪਏ ਆ, ਕਿਹੜੇ ਸ਼ਹਿਰ ਤੋਂ ਗੱਲ ਕਰਦੇ ਪਏ ਆ, ਤੇ ਫੋਲੋ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਤੇ ਚਲੋ ਆਓ ਚੱਲਦੇ ਆ ਤੇ ਇਸ ਪਿੰਡ ਦਾ ਖੂਬਸੂਰਤ ਨਜ਼ਾਰਿਆਂ ਨੂੰ ਮਾਣਦੇ ਆ। ਇਹ ਕਮੀ ਮਹਿਸੂਸ ਕੀਤੀ ਆ ਕਿ ਇਸ ਪਿੰਡ ਨੂੰ ਜਾਣ ਵਾਸਤੇ ਕੋਈ ਰਸਤਾ ਹੀ ਨਹੀਂ ਹੈਗਾ ਤੇ ਪਾਣੀ ਦੇ ਵਿੱਚੋਂ ਦੀ ਲੰਘ ਕੇ ਜਾਣਾ ਪੈਂਦਾ ਆ। ਹਾਂ, ਅਗਰ ਰਸਤਾ ਹੈਗਾ ਵੀ ਆ ਤਾਂ ਉਹ ਧਰਮਪੁਰ ਦੇਵੀ ਤੋਂ ਕਾਫੀ ਘੁੰਮ ਕੇ ਜਾਣਾ ਪੈਂਦਾ ਆ। ਇਹ ਸ਼ਾਰਟਕਟ ਆ, ਤਕਰੀਬਨ ਇੱਥੋਂ 4-5 ਕਿਲੋਮੀਟਰ ਥਾਣੇ ਡੈਮ ਤੋਂ 5 ਪਲੱਸ ਹੀ ਭਾਜੀ ਪੈ ਜਾਂਦਾ, 5 ਪਲੱਸ ਪੈ ਜਾਂਦਾ ਆ। ਤੇ ਆਓ ਚੱਲਦੇ ਆ ਅੱਗੇ, ਦੇਖਦੇ ਆ ਪਿੰਡ ਦੇ ਖੂਬਸੂਰਤ ਨਜ਼ਾਰੇ, ਤਾਂ ਬਾਕੀ ਦੇਖਦੇ ਆ ਪਿੰਡ ਦੇ ਕੁਝ ਲੋਕਾਂ ਨਾਲ ਕਰਾਂਗੇ ਗੱਲਬਾਤ।
ਲੋਕੇਸ਼ਨ ਕਿੰਨੀ ਸੋਹਣੀ ਐ ਇਸ ਪਿੰਡ ਦੀ ਨਾ।
ਲੋਕੇਸ਼ਨ ਤਾਂ ਬਹੁਤ ਵਧੀਆ ਆ।
ਸਾਰੇ ਪਾਸੇ ਪਹਾੜ।
ਹਾਂਜੀ।
ਤੇ ਹਰਿਆਲੀ।
ਹਾਂਜੀ।
ਦਰਖਤ, ਸਾਫ਼ ਪਾਣੀ ਤੇ ਸਾਫ਼ ਹਵਾ।
ਪਾਣੀ ਤਾਂ ਸਾਫ਼ ਸਾਡੇ ਇਦਾਂ ਦੇ ਆ, ਸਾਨੂੰ ਗਰਮੀ ਨੂੰ ਪਾਣੀ ਦੀ ਬੜੀ ਦਿੱਕਤ ਆਉਂਦੀ ਹੈ।
ਅੱਛਾ ਜੀ।
ਪਾਣੀ ਪੀਣ ਨੂੰ ਮਿਲਦਾ ਨਹੀਂ ਕਈ ਵਾਰ, ਵਾਟਰ ਸਪਲਾਈ ਦਾ ਪਾਣੀ ਕੁੱਕਾ ਨੇੜ ਤੋਂ ਆਉਂਦਾ ਆ।
ਅੱਛਾ ਜੀ।
ਤੇ ਉਹ ਵੀ ਕਿੰਨੇ ਕਿੰਨੇ ਦਿਨ ਲਾਈਟ ਨਹੀਂ ਆਉਂਦੀ, ਪਾਣੀ ਨਹੀਂ ਆਉਂਦਾ, ਮੋਟਰ ਸੜ ਜਾਂਦੀ ਆ।
ਹੂੰ ਹੂੰ
ਪਾਣੀ ਦੀ ਦਿੱਕਤ ਆਉਂਦੀ ਆ ਸਾਨੂੰ। ਇੱਧਰ ਮਨੋਤਿਆਂ ਜਾਣ ਨੂੰ ਸਾਨੂੰ ਬੜੀ ਦਿੱਕਤ ਹੈ।
ਅੱਛਾ ਜੀ।
ਸਾਨੂੰ ਕੋਈ ਰੋਡ ਨਹੀਂ, ਕੋਈ ਬੱਸ ਨਹੀਂ। ਇੱਧਰ ਅਮਰੋਹ ਜਾਈਦਾ, ਇੱਧਰ ਕੋਈ ਬੱਸ ਨਹੀਂ ਮਿਲਦੀ ਸਾਨੂੰ।
ਅੱਛਾ ਜੀ।
ਤੇ ਬੱਚਿਆਂ ਨੂੰ ਵੀ ਜਾਣ ਆਉਣ ਦੀ ਬੜੀ ਦਿੱਕਤ ਹੁੰਦੀ ਆ। ਮੈਂ ਵੀ ਇੱਕ ਆਂਗਣਵਾੜੀ ਵਰਕਰ ਆ, ਮੈਨੂੰ ਮਨੋਤਿਆਂ ਤੁਰ ਕੇ ਜਾਣ ਦੀ ਦਿੱਕਤ ਬੜੀ ਆਉਂਦੀ ਆ।
ਅੱਛਾ ਜੀ।
ਜਦੋਂ ਮੀਟਿੰਗ ਤੇ ਬੁਲਾਇਆ ਜਾਂਦਾ ਆ ਤੇ ਸਾਨੂੰ ਬੜੀ ਦਿੱਕਤ ਹੈ।
ਤੇ ਇਹ ਪਿੱਛੇ ਆ ਇੰਨੇ ਪੱਥਰ ਸਿੱਟੇ, ਖੱਡ ਵਗੈਰਾ ਜੀ ਇੱਥੇ ਕੋਈ ਵਗਦੀ ਆ?
ਇਹ ਬਣ ਚ ਨਾ ਡੰਗੇ ਡੁੰਗੇ ਲੱਗਣੇ ਆ ਕੋਈ।
ਅੱਛਾ ਜੀ।
ਬਣ ਚ ਲੱਗਣੇ, ਹਾਂਜੀ।
ਠੀਕ ਹੈ ਜੀ।
ਬਾਕੀ ਤੁਸੀਂ ਇਹ ਦੇਖੋ, ਘਰ ਮੇਰਾ ਇੱਥੇ ਲੱਗ ਗਿਆ ਤੇ ਉਹ ਦੇਖੋ ਸਾਰਾ ਮੇਰੇ ਘਰ ਦੇ ਨਾਲ ਬਿਲਕੁਲ ਖੱਡ ਰੁੜ ਗਿਆ।
ਅੱਛਾ, ਘਰ ਤੁਹਾਡਾ?
ਕੋਈ ਡੰਗਾ 2-3 ਸਾਲ ਤੋਂ ਕੋਈ ਮੰਗ ਨਹੀਂ ਸਾਡੀ ਹੋ ਰਹੀ।
ਠੀਕ ਹੈ ਜੀ।
ਹਾਂਜੀ, ਸਾਰਾ ਰੁੜ ਗਿਆ ਉਹ।
ਤੇ ਮਤਲਬ ਸਾਰਾ ਸਾਈਡ ਤੋਂ ਪਾਣੀ ਹੈ ਨਾ?
ਹਾਂਜੀ ਹਾਂਜੀ, ਜਦੋਂ ਪਾਣੀ ਆਉਂਦਾ ਬੜੀ ਦਿੱਕਤ ਹੁੰਦੀ ਆ। ਅਸੀਂ ਸਕੂਲ ਦੇ ਸਕੂਲ ਹੀ ਰਹਿ ਜਾਈਦਾ 2-2 3-3 ਘੰਟੇ ਵਾਸਤੇ।
ਅੱਛਾ ਜੀ।
ਇੰਨੀ ਖੱਡ ਆਂਦੀ ਹੈ ਕਿ ਸਾਨੂੰ ਉਹ ਸਾਹਮਣੇ ਘਰ ਤੱਕ ਨਹੀਂ ਜਾ ਹੁੰਦਾ ਸਾਡੇ ਕੋਲ।
ਮਤਲਬ ਭਾਜੀ ਆ ਸਾਹਮਣੇ ਘਰ ਆ, ਇੰਨਾ ਪਾਣੀ ਆ ਜਾਂਦਾ ਕਿ 2-2 ਘੰਟੇ ਮਤਲਬ ਤੁਹਾਨੂੰ ਇੱਥੇ ਰੁਕ ਕੇ ਜਾਣਾ ਪੈਂਦਾ।
ਰੁਕ ਕੇ ਜਾਣਾ ਪੈਂਦਾ, ਹਾਂਜੀ।
ਤੇ ਜਦੋਂ ਤੁਹਾਡੀ ਮੀਟਿੰਗ ਹੋਵੇ ਤਾਂ ਤੁਹਾਨੂੰ ਜਾਣਾ ਪੈਂਦਾ ਉਸ ਟਾਈਮ?
ਜਾਣਾ ਹੀ ਪੈਂਦਾ, ਮੀਟਿੰਗ ਤੇ ਤੁਹਾਨੂੰ ਜਾਣਾ ਹੀ ਪੈਂਦਾ ਆ।
ਤੇ ਜੇ ਮੀਂਹ ਜ਼ਿਆਦਾ ਹੋਵੇ, ਪਾਣੀ ਜ਼ਿਆਦਾ?
ਫਿਰ ਮੀਂਹ ਜਾਣਾ ਹੋਵੇ ਫਿਰ ਅਸੀਂ ਇੱਧਰ ਦੀ ਜਾਂਦੇ, ਘੁੰਮ ਕੇ ਜਾਂਦੇ ਆ।
ਅੱਛਾ ਜੀ।
ਅਲੱਗ ਵੱਲ ਦੀ, ਅਲੱਗ ਚਮੂਈ ਵੱਲ ਦੀ।
ਠੀਕ ਹੈ ਜੀ।
ਹਾਂਜੀ, ਮੀਟਿੰਗ ਤਾਂ ਅਟੈਂਡ ਕਰਨੀ ਪੈਂਦੀ ਆ।
ਮਤਲਬ ਕਿ ਇਹ ਕਹਿਣ ਨੂੰ ਤਾਂ ਬਹੁਤ ਸੋਹਣਾ ਏਰੀਆ ਆ, ਵਧੀਆ ਆ।
ਹਾਂਜੀ।
ਕਹਿਣ ਨੂੰ ਤਾਂ ਇਹ ਬਹੁਤ ਸੋਹਣਾ ਏਰੀਆ ਆ, ਵਧੀਆ ਆ, ਪਰ ਇੱਥੇ ਸੁੱਖ ਸਹੂਲਤਾਂ ਦੀ ਬਹੁਤ ਕਮੀ ਆ।
ਹਾਂਜੀ। ਹਾਂਜੀ, ਬਹੁਤ ਕਮੀ ਆ।
ਠੀਕ ਹੈ ਜੀ।
ਕਿ ਬੱਚਿਆਂ ਨੂੰ ਚਲੋ ਹੁਣ ਤੇ ਇੱਥੇ ਸਕੂਲ ਬਣ ਗਏ ਆ, ਪਹਿਲਾਂ ਇੱਥੇ ਆਂਗਣਵਾੜੀ ਹੈ ਨਹੀਂ ਸੀਗਾ।
ਹੂੰ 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 ਪਹਿਲਾਂ ਨਾਲੋਂ ਤਾਂ ਕਾਫੀ ਗੌਰਮੈਂਟ ਨੇ ਸੁਧਾਰ ਕੀਤਾ, ਪਰ ਹੌਲੀ ਹੌਲੀ ਸਲੋ ਆ ਕੰਮ।
ਹੁਣ ਤਾਂ ਬੱਚੇ ਸਾਡੇ ਕੋਲ ਵੀ ਹੈ। ਸੁਧਾਰ ਕੀਤਾ, ਹਾਂਜੀ। ਹਾਂਜੀ, ਸਲੋ ਆ।
ਹੂੰ ਹੂੰ
ਬਾਕੀ ਰਸਤਾ ਸਾਨੂੰ ਕੋਈ ਨਹੀਂ, ਬੱਸ ਦੀ ਬਹੁਤ ਜ਼ਿਆਦਾ ਸਮੱਸਿਆ ਸਾਨੂੰ।
ਠੀਕ ਹੈ ਜੀ।
ਬੱਸ ਕਿਸੇ ਪਾਸੇ ਵੀ ਨਾ ਧਰਮਪੁਰ ਵੱਲ ਨੂੰ ਬੱਸ ਹੈਗੀ ਆ, ਨਾ ਸਾਨੂੰ ਇੱਧਰੋਂ ਮਨੋਤੇ ਵੱਲ ਨੂੰ ਹੈਗੀ ਆ।
ਠੀਕ ਹੈ ਜੀ।
ਸਾਡਾ ਬਲੋਕ ਭੁੰਗਾ ਪੈਂਦਾ, ਸਾਨੂੰ ਦਿੱਕਤ ਬੜੀ ਆਉਂਦੀ।
ਸਾਡੇ ਨਾਲ ਪਿੰਡ ਦਾ ਮੁਆਇਨਾ ਕਰਾ ਰਿਹਾ ਆ ਸਾਡਾ ਗਾਂਧੀ। ਗਾਂਧੀ, ਆਪਣਾ ਮੂੰਹ ਤਾਂ ਦਿਖਾ ਉਧਰ। ਇਹ ਮੁੰਡਾ ਗਾਂਧੀ ਆ। ਕਿਹੜੀ ਕਲਾਸ ਚ ਪੜ੍ਹਦੇ ਆ?
ਨੌਵੀਂ ਪਹਿਲੀ।
ਹੈ?
ਨੌਵੀਂ।
ਕਿਹੜੀ ਚ?
ਨੌਵੀਂ।
ਭਾਜੀ, ਕਿਹੜੀ ਕਲਾਸ ਚ ਪੜ੍ਹਦਾ? ਕਿਹੜੀ ਚ ਪੜ੍ਹਦਾ?
ਨੌਵੀਂ।
ਆ ਨੌਵੀਂ ਚ ਪੜ੍ਹਦਾ ਮੁੰਡਾ। ਸਾਡੀ ਵਾਰੀ ਤਾਂ 10ਵੀਂ ਚ ਪੜ੍ਹਦੇ ਤੇ ਏਡੀ ਏਡੀ ਦਾੜੀ ਆਈ ਹੁੰਦੀ ਸੀਗੀ। ਮੈਡਮ ਵੀ ਜਿਹੜੀ ਹੁੰਦੀ ਸੀ ਉਹ ਕਹਿੰਦੀ ਹੁੰਦੀ ਸੀ, ਭਰਾਵਾ ਤੈਨੂੰ ਕਾਹਤੋਂ ਕੁੱਟਣਾ ਹਨਾ। ਮੈਡਮਾਂ ਕੁੱਟਦੀਆਂ ਸਕੂਲੇ?
ਨਹੀਂ।
ਨਹੀਂ ਕੁੱਟਦੀਆਂ? ਚੱਲ ਆ ਜਾਓ, ਇੱਧਰ ਹੀ ਆਓ ਭਾਜੀ, ਇੱਧਰ ਹੀ ਆਓ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ? ਇਹ ਕੀ ਕਰਾ ਲਿਆ ਤੁਸੀਂ?
ਆਪਰੇਸ਼ਨ ਕਰਾਇਆ ਜਿਹੜਾ ਪਥਰੀਆਂ ਦਾ।
ਹਾਂ, ਇਹ ਕੀ ਹੋਇਆ ਸੀਗਾ?
ਪਥਰੀਆਂ ਨਾ ਇਹਦੇ ਪਥਰੀਆਂ ਜਲੰਧਰ ਉਹਨਾਂ ਦੀ।
ਅੱਛਾ, ਪੱਥਰੀਆਂ ਦਾ। ਠੀਕ ਆ, ਠੀਕ ਆ। ਆ ਤੁਹਾਡਾ ਪਿੰਡ ਦੇਖਣ ਆਏ ਆ,
ਪਿੰਡ ਦੇਖੋ ਸਾਡਾ।
ਅੰਬਾਂ ਦੀ ਛਾਂ।
ਹਾਂਜੀ।
ਗਾਂਧੀ ਸਾਹਿਬ ਆ ਜਾਓ ਇੱਧਰ। ਭਾਜੀ, ਇਹ ਇੱਥੇ ਕਾਫੀ ਇਹ ਤਾਂ ਟੁੱਟਾ ਹੋਇਆ ਨਾ ਮਕਾਨ, ਇਹ ਕੀ ਆ, ਰਸੋਈ ਆ?
ਹਾਂਜੀ, ਰਸੋਈ ਬਣਾਈ ਸੀਗੀ ਤਾਂ ਉਹਦੇ ਬਾਅਦ ਕਿਸੇ ਨੇ ਕੋਈ ਗ੍ਰਾਂਟ ਗਰੂੰਟ ਪਾਇਆ ਨਹੀਂ ਇੱਧਰ।
ਸੋਈ ਆ ਇਹ
ਅੱਛਾ, ਇਹ ਤੁਸੀਂ ਮਤਲਬ ਇਹਦੇ ਵਿੱਚ ਰੋਟੀ ਪਾਣੀ ਕਰਦੇ ਆ? ਬੜਾ ਔਖਾ ਕੰਮ ਆ ਇਹ ਤਾਂ। ਆ ਦੇਖੋ ਹਾਲਾਤ। ਇਹ ਤਾਂ ਕੋਈ ਬੰਦਾ ਅੰਦਰ ਬੈਠਾ ਹੋਇਆ ਹੈ ਤੇ ਕਿਤੇ ਮਾੜਾ ਜਿਹਾ।
ਸਾਡੀ ਸਿਆਣੀ ਬਜ਼ੁਰਗਣੀ 17 ਸਾਲਾਂ ਦੀ ਆ, ਉਹ ਇੱਥੇ ਰੋਟੀ ਪਾਣੀ ਵਿਚਾਰੀ ਪਕਾਉਂਦੀ ਆ ਵੱਡੇ ਵੇਲੇ।
ਹਾਂ ਹਾਂ, ਇੱਧਰ ਆਓ, ਲਾਗੇ ਆਓ ਤੁਸੀਂ। ਕਿੱਦਾਂ ਜੀ? ਇਹ ਤੁਸੀਂ ਮਤਲਬ ਇਸ ਮਕਾਨ ਦੇ ਅੰਦਰ ਆਪ, ਤੁਸੀਂ ਮਾਈਕ ਫੜੋ ਜੀ, ਇਹਦੇ ਅੰਦਰ ਤੁਸੀਂ ਮਤਲਬ ਆਪਣਾ ਰੋਟੀ ਪਾਣੀ ਕਰਦੇ ਆ?
ਹਾਂਜੀ, ਮੇਰੀ ਸੱਸ ਇੱਥੇ ਪਕਾਉਂਦੀ ਰੋਟੀ ਪਾਣੀ, 17 ਸਾਲਾਂ ਦੀ ਉਹਨਾਂ ਦੀ ਉਮਰ ਹੋ ਗਈ ਆ।
ਹਾਂ,
ਤੇ ਇੱਥੇ ਵਿਚਾਰੀ ਰੋਟੀ ਪਾਣੀ ਪਕਾਉਂਦੀ ਆ। ਅੱਜ ਤੱਕ ਕੋਈ ਗ੍ਰਾਂਟ ਨਹੀਂ, ਕੋਈ ਵਗੈਰਾ ਨਹੀਂ, ਕੁਛ ਨਹੀਂ ਹੈਗਾ ਸਾਡੇ ਇੱਥੇ, ਨਾ ਹਸਪੀਟਲ ਵਗੈਰਾ ਕੁਛ ਵੀ ਨਹੀਂ ਹੈਗਾ।
ਅੱਛਾ, ਤੇ ਜੇ ਬਾਈ ਚਾਂਸ ਇਹ ਕੋਈ ਗੱਲਬਾਤ ਹੋ ਜਵੇ, ਕੋਈ ਬਾਰਿਸ਼ ਹੁੰਦੀ ਹੋਵੇ?
ਹਾਂਜੀ, ਬਾਰਿਸ਼ ਬੜੀਆਂ ਆਏ। ਦੇਖੋ ਸਾਡਾ ਮਕਾਨ ਸੀ ਪਹਿਲਾਂ, ਇੱਥੇ ਟੀਨਾਂ ਪਾਈਆਂ ਹੋਈਆਂ ਸੀ।
ਹੂੰ ਹੂੰ
ਮੇਰਾ ਭਤੀਜਾ ਛੋਟਾ ਜਿਹਾ ਸੀ, ਮੇਰੀ ਜਠਾਣੀ ਦਾ ਮੁੰਡਾ।
ਅੱਛਾ ਜੀ,
ਇੱਥੇ ਇੰਨਾ ਜ਼ੋਰ ਜ਼ਬਰਦਸਤ ਤੂਫਾਨ ਆਇਆ ਨਾ ਜਦੋਂ, ਉਹ ਮੁੰਡਾ ਮਰਨੇ ਤੋਂ ਬਚਿਆ।
ਹਾਂ ਹਾਂ,
ਸਾਰੀਆਂ ਸਾਡੀਆਂ ਟੀਨਾਂ ਉੜ ਗਈਆਂ, ਕਮਰੇ ਉੜ ਗਏ। ਉਹਨਾਂ ਨੇ ਫਿਰ ਵਿਚਾਰੇ ਨੂੰ ਉੱਪਰ ਮਕਾਨ ਪਾਏ ਹੁਣ ਜਾ ਕੇ।
ਅੱਛਾ ਜੀ, ਇਹ ਰਸੋਈ ਹੈ ਤੁਹਾਡੀ?
ਹਾਂਜੀ,
ਆ ਜਾਓ ਇੱਧਰ ਜੀ। ਇਹ ਜੁੱਤੀ ਲੈ ਕੇ ਜਾ ਸਕਦਾ ਅੰਦਰ? ਅੱਛਾ ਜੀ, ਇਹ ਤਾਂ ਬੜੇ ਬੁਰੇ ਹਾਲ ਹੈ। ਲਾਈਟ ਔਨ ਕਰਿਓ।
ਲਾਈਟ ਕਰਨੀ ਸੀ ਔਨ। ਪਿੰਡਲ ਪਿੰਡਲ ਲਾਈਟ ਔਨ ਕਰ ਇੱਧਰਲੀ।
ਬੜਾ ਔਖਾ। ਇਹ ਰਸੋਈ ਕਾਹਦੀ ਇਹਦਾ ਵਿਚਾਰਾ, ਇਹ ਤਾਂ ਅੱਜ ਗਈ ਤਾਂ ਹੁਣ ਗਈ ਰਸੋਈ। ਇਹ ਕਾਫੀ ਹਾਲਾਤ ਖਰਾਬ ਹੈ ਰਸੋਈ ਦੇ। ਭਾਈ ਦੇਖੋ, ਆ ਵੀ ਇੱਧਰ ਟੁੱਟੀ ਹੋਈ ਆ, ਇੱਧਰ ਕਰਿਓ। ਆ ਤਾਂ ਮਾੜਾ ਜਿਹਾ ਕੋਈ ਹਵਾ ਤੂਫਾਨ ਆ ਗਿਆ, ਕੋਈ ਬੰਦਾ ਅੰਦਰ ਹੋਇਆ ਤਾਂ ਗਿਆ।
ਉਹ ਇੱਕ ਸਿਰਫ ਵਧੀਆ ਦੀ ਆ ਵੀ ਵਧੀਆ ਜਰੀ ਚਲੋ ਬਚ ਜਾਂਦੇ, ਬਾਕੀ ਦੇਖੋ ਤਾਂ ਹਾਲਾਤ ਇੱਧਰਲੇ ਪਿੰਡਾਂ ਦੇ।
ਠੀਕ ਆ ਜੀ।
ਵੋਟਾਂ ਮੰਗਣ ਬੜੀ ਛੇਤੀ ਆ ਜਾਣਾ ਆ।
ਤੇ ਇਹ ਗੁੜੀਆ ਪੜ੍ਹਦੀ ਕਿਹੜੀ ਕਲਾਸ 'ਚ ਆ?
ਪਹਿਲੀ ਚ ਹੈ।
ਪਹਿਲੀ 'ਚ ਪੜ੍ਹਦੀ ਆ?
ਹਾਂਜੀ, ਇਹ ਹੀ ਸਕੂਲ ਜਿਹੜਾ ਹੈ।
ਕਿੱਥੇ ਪਿੰਡ ਹੀ ਪੜ੍ਹਦੀ ਸਾਹਮਣੇ? ਠੀਕ ਆ। ਤੇ ਅੱਗੇ ਤੁਹਾਡੇ ਪਿੰਡ ਦਾ ਸਕੂਲ ਵੀ ਹੈ ਨਹੀਂ ਨਾ ਵੱਡਾ ਸਕੂਲ ਜਿਹਨੂੰ ਆਪਾਂ ਕਹਿੰਦੇ ਪਲੱਸ 2, 8ਵੀਂ ਤੱਕ?
ਹਾਂ, ਨਹੀਂ ਨਹੀਂ, 8ਵੀਂ ਤੱਕ ਸਕੂਲ ਆ ਇਹ। ਅੱਗੇ ਸਾਡੇ ਬੱਚੇ 3 ਕਿਲੋ ਪੈਦਲ ਤੁਰ ਕੇ ਜਾਂਦੇ ਧਰਮਪੁਰ। ਉਹ ਮੇਰੀ ਬੇਟੀ ਵੱਡੀ ਆ, 9ਵੀਂ ਚ ਪੜ੍ਹਦੀ ਆ।
ਹਾਂਜੀ,
ਪੈਦਲ ਤੁਰ ਕੇ ਜਾਂਦੇ। ਹੁਣ ਰਸਤੇ 'ਚ ਕੋਈ ਵਾਰਦਾਤ ਵਗੈਰਾ, ਕੋਈ ਜੰਗਲ ਆ, ਹੁਣ ਬਾਘ ਚੀਤੇ ਵੀ ਆ, ਹੁਣ ਉਗਰਵਾਦੀ ਵੀ ਆ ਸਕਦੇ।
ਆ ਬਾਘ ਚੀਤੇ ਵੀ ਹੈਗੇ ਆ।
ਹੁਣ ਇੱਧਰ ਤਾਂ ਚੋਰ ਵੀ ਪੈਣ ਲੱਗ ਪਏ ਹੋਏ ਆ।
ਔਖਾ ਹੀ ਆ ਨਾ।
ਹੂੰ।
ਉਹਦਾ ਇਲਾਕੇ 'ਚ ਤੁਹਾਡੇ ਕੀ ਚੰਗੀ ਚੀਜ਼ ਕੀ ਆ?
ਚੰਗੀ ਇਹੀ ਆ ਵੀ ਕੋਈ ਨਸ਼ਾ ਨਹੀਂ ਹੈਗਾ ਇੱਥੇ ਸਾਡੇ।
ਅੱਛਾ ਜੀ।
ਕੋਈ ਗਾਲੀ ਗਲੋਚ ਹੈ ਨਹੀਂ, ਕੋਈ ਲੜਾਈ ਝਗੜਾ ਹੈ ਨਹੀਂਗਾ।
ਅੱਛਾ ਜੀ।
ਬਾਕੀ ਇਹੀ ਸਾਨੂੰ ਇਸ ਗੱਲਾਂ ਤੋਂ ਸਕੂਨ ਬੜਾ ਆ ਇਸ ਪਿੰਡ ਦੇ ਵਿੱਚ।
ਨਹੀਂ, ਸਹੀ ਆ।
ਹੁਣ ਮੈਂ ਹੁਸ਼ਿਆਰਪੁਰ ਏਰੀਆ ਤੋਂ ਬਿਲੋਂਗ ਕਰਦੀ ਆ ਤੇ ਇਸ ਕਰਕੇ ਮੈਨੂੰ ਇੱਥੇ ਬੜੀ ਸਹੂਲਤ ਮਿਲੀ ਵੀ ਜਿੱਦਾਂ ਕਿ ਰਹਿਣੇ ਬੈਠਣੇ ਨੂੰ ਖਰਾ ਬੰਦਾ।
ਬਿਲੋਂਗ ਕਰਦੇ ਆ। ਸਕੂਨ ਭਰਿਆ ਏਰੀਆ ਆ ਹੁਸ਼ਿਆਰਪੁਰ ਦੇ ਵਿੱਚ ਤਾਂ ਤੁਹਾਨੂੰ ਪਤਾ ਗੱਡੀਆਂ ਵਗੈਰਾ, ਟ੍ਰੈਫਿਕ।
ਹਾਂਜੀ, ਟ੍ਰੈਫਿਕ ਵਗੈਰਾ ਬਹੁਤ ਹੈ ਉੱਧਰ, ਚੋਰ ਬਜ਼ਾਰੀ ਬਹੁਤ ਜ਼ਿਆਦੀ ਆ।
ਹਾਂਜੀ। ਹਾਂ ਹਾਂ। ਭਾਜੀ ਟੋਫੀਆਂ ਬੱਚਿਆਂ ਨੂੰ ਦਿੰਦੇ ਹੋਏ।
ਲੈ ਲੈ, ਲੈ ਲੈ, ਲੈ। ਸਾਨੂੰ ਤੁਹਾਡੇ ਘਰੇ ਦੇ ਕੇ ਦਿੰਦੇ, ਚਲੋ।